ਚ ਅ, ਰਮਨ ਜੀ, ਕੁਛ ਇਦਾਂ ਦਾ ਵੀ ਤਾਂ ਨਹੀਂ ਪਤਾ ਲੱਗ ਰਿਹਾ ਹੁਣ ਅ, ਇੱਕ ਜਿਹੜਾ ਚਲੋ ਇਹ ਸਮੋਗ ਦਾ ਨਾਲ ਨਾਲ ਚੱਲ ਰਿਹਾ ਕਿ ਇਹ ਵੀ ਜਿਹੜੀ ਗੱਲ ਆ, ਚਰਚਾ ਜਿਹੜੀ ਉਹ ਸੁਣਨ ਨੂੰ ਮਿਲ ਰਹੀ ਆ ਜਾਂ ਲੋਕੀ ਕਹਿ ਰਹੇ ਆ, ਕੋਈ ਕਮੈਂਟ ਵੀ ਜਿਹੜੇ ਉਹ ਕਰ ਰਹੇ ਆ, ਸਕੇਲਸ ਵਗੈਰਾ ਤੇ ਇਮੀਗ੍ਰੇਸ਼ਨ ਦੇ ਛਾਪੇ ਜਾਂ ਇਮੀਗ੍ਰੇਸ਼ਨ ਵਾਲੇ ਉੱਥੇ ਖੜੇ, ਸੀਬੀਪੀ ਵਾਲੇ ਜਾਂ ਆਈਸ ਵਾਲੇ, ਕੁਛ ਇਦਾਂ ਦਾ ਤਾਂ ਨਹੀਂ ਅ, ਅ, ਕਿਤੇ ਜਿਹੜਾ ਤੁਹਾਨੂੰ ਕੁਛ ਰਿਪੋਰਟ ਆਈ ਕਿਤੇ ਕਿਸੇ ਪਾਸੋਂ?
ਨਹੀਂ, ਮੈਂ ਇਦਾਂ ਦੀ ਕੋਈ ਰਿਪੋਰਟ ਤਾਂ ਨਹੀਂ ਸੁਣੀ ਹੈਗੀ ਕਿ ਕੋਈ ਇਦਾਂ ਦੀ ਚੀਜ਼ ਜਿਹੜੀ ਆ ਸਕੇਲਸ ਦੇ ਉੱਤੇ ਹੈਗੀ ਆ, ਕਿਉਂਕਿ ਇਹ ਜਿਹੜਾ ਸਿਸਟਮ ਹੈਗਾ ਨਾ ਰਾਜਕਰਨ, ਇਹ ਸਾਡੀ ਸਪਲਾਈ ਚੇਨ ਹੈਗੀ ਆ ਔਰ ਇਸ ਸਪਲਾਈ ਚੇਨ ਨੂੰ ਡਿਸਰਪਟ ਕਰਨ ਤੋਂ ਪਹਿਲਾਂ ਮੇਰੇ ਖਿਆਲ ਬਹੁਤ ਵਾਰੀ ਸੋਚਿਆ ਜਾਊਗਾ ਜੇ ਇਦਾਂ ਦੀ ਕੋਈ ਚੀਜ਼ ਹੁੰਦੀ ਹੈ, ਪਰ I don't think ਕਿ ਇਦਾਂ ਦੀ ਕੋਈ ਚੀਜ਼ ਹੈ।
ਜਿਵੇਂ farm ਫਾਰਮ ਦੇ ਵਿੱਚ ਤਾਂ ਅ, ਰਮਨ ਜੀ ਹੋ ਹੀ ਗਿਆ, ਫਾਰਮ ਵਾਲੇ ਤਾਂ ਵਿਚਾਰੇ ਉਹ ਉਹ ਡਰਦੇ ਹੀ ਨਹੀਂ ਆ ਰਹੇ, ਸੱਤਰ ਪਰਸੈਂਟ ਲੋਕ ਕਹਿੰਦੇ ਕੰਮ ਤੇ ਨਹੀਂ ਆ ਰਹੇ, ਉਹ ਉਹ ਵੀ ਚਰਚਾ ਬਣੀ ਆ।
ਨਹੀਂ, ਦੇਖੋ ਰਾਜਕਰਨ, ਪ੍ਰੋਬਲਮ ਪਤਾ ਕੀ ਆ? ਪ੍ਰੋਬਲਮ ਕੀ ਆ ਕਿ ਹੁਣ ਆਪਾਂ ਕਿੰਨੇ ਚਿਰ ਤੋਂ ਆਪਾਂ ਇਹ ਪ੍ਰੋਗਰਾਮ ਕਰ ਰਹੇ ਹਾਂ ਔਰ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਕਹਿ ਰਹੇ ਹਾਂ ਕਿ ਤੁਸੀਂ ਕਈ ਜਿਹੜੇ ਕ੍ਰਾਈਮ ਹੈਗੇ ਆ, ਕਈ ਜਿਹੜੀਆਂ ਚੀਜ਼ਾਂ ਹੈਗੀਆਂ, ਤੁਸੀਂ Trucking ਦੇ ਵਿੱਚ ਵੀ ਐਸੀਆਂ ਕਰ ਰਹੇ ਹੈਗੇ ਜਿਹੜੀਆਂ ਫੈਡਰਲ ਆਫੈਂਸ ਹੈਗੇ ਆ, ਠੀਕ ਹੈ।
ਹੂੰ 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 ਹੂੰ
ਇਹ ਚੀਜ਼ ਹੁਣ ਪਲੇ 'ਚ ਆ ਰਹੀ ਆ, ਅੱਜ ਉਹ ਚੀਜ਼ ਪਲੇ 'ਚ ਆ ਰਹੀ ਆ ਕਿ ਜਦੋਂ ਅਸੀਂ ਇਹ ਕਿਹਾ ਸੀਗਾ ਕਿ ਲੌਗ ਬੁੱਕ ਦੀ ਵਾਇਲੇਸ਼ਨਸ ਨਾ ਕਰੋ, ਲੌਗ ਬੁੱਕ ਦੀ ਵਾਇਲੇਸ਼ਨਸ ਕਰਨ ਦੇ ਨਾਲ ਤੁਹਾਨੂੰ ਕੋਈ ਵੀ ਜਿਹੜਾ ਜੇ ਤੁਹਾਡਾ ਅਫੈਂਸ ਬਣ ਜਾਂਦਾ, ਜੇ ਤੁਹਾਡੀ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਵੱਡੀ ਖੜ ਜਾਂਦੀ ਆ, ਤੁਹਾਨੂੰ ਜਿਹੜੀ ਆ ਫੈਡਰਲ ਆਫੈਂਸ ਦੇ ਤਹਿਤ ਤੁਸੀਂ ਕ੍ਰਿਮੀਨਲ ਐਕਟੀਵਿਟੀ 'ਚ ਆ ਜਾਂਦੇ ਆ। So that is you know subject of removal right now. So ਉਹ ਜਿਹੜੀ ਆ ਡਿਪੋਰਟੇਸ਼ਨ ਦਾ ਰੀਜ਼ਨ ਬਣ ਸਕਦੀ ਆ।
ਹੂੰ
ਸੋ ਇਹ ਚੀਜ਼ਾਂ ਨੂੰ ਅਸੀਂ ਬੜੇ ਚਿਰ ਤੋਂ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰ ਰਹੇ, ਪਰ ਮੇਰੇ ਖਿਆਲ ਦੇ ਵਿੱਚ ਸ਼ਾਇਦ ਕੋਈ ਮੰਨ ਕੇ ਰਾਜ਼ੀ ਨਹੀਂ ਹੈਗਾ। ਅੱਜ ਵੀ ਜਿਹੜੀਆਂ Trucking ਕੰਪਨੀਆਂ ਹੈਗੀਆਂ, ਉਹ ਕਈ ਵਾਰੀ ਕਾਲ ਕਰਕੇ ਕੰਪਲੇਂਟ ਕਰਦੀਆਂ ਜੀ ਡਰਾਈਵਰ ਮੰਨਦੇ ਨਹੀਂ, ਡਰਾਈਵਰ ਦੋ ਲੌਗ ਬੁੱਕਾਂ ਮੰਗਦੇ ਆ, ਇਹ ਕਰਦੇ ਉਹ ਕਰਦੇ। ਮੈਂ ਸਟਰੋਂਗਲੀ ਕਹਿਣਾ ਕਿ ਜੇ ਕੰਪਨੀਆਂ ਚਾਹਣ ਤੇ ਨਹੀਂ, ਕਿਸੇ ਡਰਾਈਵਰ ਦੇ ਵਿੱਚ ਇਹ ਹਿੰਮਤ ਨਹੀਂ ਹੈਗੀ ਕਿ ਉਹ ਆਣ ਕੇ ਡਬਲ ਲੌਗ ਬੁੱਕ ਮੰਗ ਸਕੇ ਜਾਂ ਕਰ ਸਕੇ। ਜੇ ਕੰਪਨੀਆਂ ਚਾਹਣ ਤੇ ਇਹ ਚੀਜ਼ਾਂ ਅੱਜ ਹੀ ਠੀਕ ਹੋ ਸਕਦੀਆਂ।
ਰੁਕ ਸਕਦੀ ਹੈ।
ਜੇ ਕੰਪਨੀਆਂ ਚਾਹਣ ਵੀ ਸਹੀ ਡਰਾਈਵਰ ਹਾਇਰ ਕਰਨਾ ਆ ਤੇ ਸਹੀ ਡਰਾਈਵਰ ਹਾਇਰ ਕਰਨ ਵਾਸਤੇ ਉਹਨਾਂ ਨੇ ਸਹੀ ਜਿਹੜੇ ਮੈਥਡਸ ਅਪਣਾਉਣੇ ਆ, ਤੇ ਅੱਜ ਵੀ ਉਹਨਾਂ ਦੀ ਕੰਪਨੀ ਦੇ ਵਿੱਚ ਗਲਤ ਡਰਾਈਵਰ ਨਹੀਂ ਹਾਇਰ ਹੋ ਸਕਦਾ। ਯਾਰ ਕਿਸ ਤਰ੍ਹਾਂ ਤੁਸੀਂ ਇੱਕ, ਇੱਕ ਅਨਟ੍ਰੇਨਡ ਅਨਨੋਨ ਬੰਦੇ ਨੂੰ ਢਾਈ ਲੱਖ ਦਾ ਇਕਵਿਪਮੈਂਟ ਫੜਾ ਦਿੰਦੇ ਆ, ਜਦ ਕਿ ਆਪਾਂ ਪੰਜਾਹ ਹਜ਼ਾਰ ਦੀ ਗੱਡੀ ਵੀ ਆਪਣੇ ਨਿਆਣੇ ਨੂੰ ਫੜਾਉਣੀ ਹੋਵੇ ਤਾਂ ਪੰਜਾਹ ਵਾਰੀ ਉਹਨੂੰ ਕਹੀਦਾ ਵੀ ਤੂੰ ਭਾਈ ਸਹੀ ਹੋਈ, ਸਹੀ ਕਰੀ, ਸਹੀ ਉਹਨੂੰ ਸਹੀ ਤਰੀਕੇ ਨਾਲ ਟ੍ਰੇਨਿੰਗ ਦੇਈਦੀ ਆ, ਠੀਕ ਹੈ ਨਾ।
ਬਿਲਕੁਲ
ਤੁਸੀਂ ਇੱਕ ਅਣਜਾਣ ਬੰਦੇ ਨੂੰ ਢਾਈ ਤਿੰਨ ਲੱਖ ਦਾ ਇਕਵਿਪਮੈਂਟ ਜਿਹੜਾ ਉਹ ਮਿੰਟ 'ਚ ਫੜਾ ਦਿੰਦੇ ਚਾਬੀਆਂ ਵੀ ਲੋਡ ਲੱਗਣਾ ਤੁਹਾਡਾ, ਲੋਡ ਕਿਸੇ ਦਾ ਕੋਈ ਕਿਸੇ ਦਾ। ਦੂਸਰੀ ਚੀਜ਼ ਹੋਰ ਇੱਕ ਰਾਜਕਰਨ, ਅੱਜ ਮੈਂ ਨਾ ਸ਼ਾਇਦ ਮੇਰੇ ਮਨ ਦੇ ਵਿੱਚ ਅੱਜ ਗੱਲਾਂ ਜਿਹੜੀਆਂ ਆਈਆਂ ਦੋ ਤਿੰਨ ਬੜੀਆਂ ਇੱਕ ਜ਼ਰੂਰੀ ਚੀਜ਼ਾਂ ਹੈਗੀਆਂ ਤੁਹਾਨੂੰ ਜਾਣਨੀਆਂ ਔਰ ਸਮਝਣੀਆਂ ਜ਼ਰੂਰੀ ਹੈਗੀਆਂ ਕਿ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਹੈਗੀ ਆ ਕਿਸੇ ਵੀ ਕੰਮ ਦੇ ਲਈ, ਕਿਸੇ ਵੀ ਚੀਜ਼ ਦੇ ਲਈ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਹੈਗੀ ਆ।
ਜੀ।
ਪਰ ਉਹਦੇ ਵਿੱਚ ਮਾਹਿਰ ਜਿਹੜਾ ਹੋਣਾ ਆ ਉਹ ਸਿਰਫ ਤੁਹਾਡੇ ਤਜਰਬੇ ਨਾਲ ਹੋਣਾ ਹੈ, ਟਾਈਮ ਨਾਲ ਹੋਣਾ ਹੈ।
ਹੂੰ ਹੂੰ
ਤੁਸੀਂ ਇੱਕ ਕਲਾਸਰੂਮ ਦੇ ਵਿੱਚ ਟ੍ਰੇਨਿੰਗ ਲੈ ਕੇ ਮਾਹਿਰ ਨਹੀਂ ਬਣ ਸਕਦੇ, ਟੌਪ ਤੇ ਨਹੀਂ ਜਾ ਸਕਦੇ। ਬਹੁਤ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਹੁੰਦਾ ਕਿ ਤੁਸੀਂ ਆਪਣੀ ਡਿਸਪੈਚਰ ਦੀ ਟ੍ਰੇਨਿੰਗ ਲੈ ਲਓ, ਤੁਸੀਂ ਐਡਵਾਂਸ ਡਿਸਪੈਚਰ, ਐਡਵਾਂਸ ਦੀ ਆਹ ਦੀ ਟ੍ਰੇਨਿੰਗ ਲੈ, ਉਹਦੀ ਟ੍ਰੇਨਿੰਗ। ਟ੍ਰੇਨਿੰਗ ਤੁਸੀਂ ਜਿੰਨੀ ਮਰਜ਼ੀ ਲਈ ਜਾਓ, ਜਿੰਨਾ ਚਿਰ ਤੱਕ ਹੈਂਡਸ ਔਨ ਐਕਸਪੀਰੀਅੰਸ ਤੁਸੀਂ ਨਹੀਂ ਕਰਦੇ, ਤੁਸੀਂ ਕਿਸੇ ਦੇ ਥੱਲੇ ਕੰਮ ਨਹੀਂ ਕਰਦੇ, ਤੁਸੀਂ ਕਿਸੇ ਕੰਪਨੀ ਦੇ ਵਿੱਚ ਕੰਮ ਨਹੀਂ ਕਰਦੇ, ਤੁਹਾਡਾ ਜਿਹੜਾ ਇਹ ਕੰਮ ਆ, ਤੁਹਾਨੂੰ ਟ੍ਰੇਨਿੰਗ ਲਈਆਂ ਜਿਹੜੀਆਂ ਇਹ ਦਿੱਤੀਆਂ, ਇਹ ਬਿਲਕੁਲ ਕਿਸੇ ਕੰਮ ਦੀਆਂ ਨਹੀਂ ਗੀਆਂ ਜਿੰਨੀ ਦੇਰ ਤੱਕ ਤੁਸੀਂ ਹੈਂਡਸ ਔਨ ਕੰਮ ਨਹੀਂ ਕਰਦੇ ਹੈਗੇ। ਸੋ ਮੇਰਾ ਇਹ ਜਿਹੜਾ ਰਿਕੁਐਸਟ ਰਹੂਗੀ ਕਿ ਜੇ ਤੁਸੀਂ ਡਿਸਪੈਚਿੰਗ ਸਿੱਖਣੀ ਹੈਗੀ ਆ, ਤੁਸੀਂ ਬ੍ਰੋਕਰੇਜ ਦਾ ਕੰਮ ਸਿੱਖਣਾ ਹੈਗਾ, ਤੁਸੀਂ ਕਿਸੇ ਡਿਸਪੈਚ ਕੰਪਨੀ ਜਾਂ ਡਿਸਪੈਚਰ, ਐਜ਼ ਅ ਡਿਸਪੈਚਰ ਕਿਸੇ ਕੰਪਨੀ 'ਚ ਕੰਮ ਕਰੋ। ਉੱਥੇ ਕੰਮ ਕਰਕੇ ਡਿਊ ਡਿਲੀਜੈਂਸ ਦੇਖੋ ਕਿ ਉਹਦੇ ਵਿੱਚ ਕੀ ਹੁੰਦਾ, ਉਹਦੇ ਵਿੱਚ what it takes to be a dispatcher, ਠੀਕ ਹੈ? ਡਿਸਪੈਚਰ ਇੱਕ ਚੌਵੀ ਸੱਤ ਜੌਬ ਹੈਗੀ ਆ, it's not like a eight to five job. ਫਿਰ ਜੇ ਤੁਸੀਂ ਬ੍ਰੋਕਰ ਬਣਨਾ ਹੈਗਾ, ਕਿਸੇ ਬ੍ਰੋਕਰ ਦੇ ਨਾਲ ਕੰਮ ਕਰੋ, ਬ੍ਰੋਕਰ ਦੇ ਥੱਲੇ ਕੰਮ ਕਰਕੇ ਦੇਖੋ ਕਿ ਬ੍ਰੋਕਰ ਦੀਆਂ ਕੀ ਰਿਸਪਾਂਸਿਬਿਲਿਟੀ।
ਜੀ ਜੀ
ਇੱਕ ਫੋਨ ਚੱਕ ਕੇ ਕਿਸੇ ਨੂੰ ਕਾਲ ਕਰਨ ਦੇ ਨਾਲ ਚਾਰ ਡਾਲਰ ਦਾ ਲੋਡ ਨਹੀਂ ਮਿਲ ਜਾਂਦਾ।
ਜੀ ਜੀ
ਉਹਦੇ ਲਈ ਐਕਸਪੀਰੀਅੰਸ ਚਾਹੀਦਾ, ਉਹਦੇ ਲਈ ਤਜਰਬਾ ਚਾਹੀਦਾ। ਔਰ ਸਾਨੂੰ ਇਸ ਵੇਲੇ ਜਿਹੜੀ ਸਾਰਿਆਂ ਨਾਲੋਂ ਵੱਡੀ ਘਾਟ ਆ, ਉਹ ਹੈਗੀ ਆ ਕਿ ਅਸੀਂ ਟਾਈਮ ਨਹੀਂ ਸਪੈਂਡ ਕਰਨਾ ਚਾਹੁੰਦੇ to get the experience. Experience ਸਿਰਫ ਤੁਹਾਨੂੰ ਟਾਈਮ ਦੇ ਨਾਲ ਹੀ ਮਿਲਣਾ ਆ। ਕਲਾਸ ਲਓ, ਅੰਡਰਸਟੈਂਡ ਕਰੋ, ਪਰ ਇਹਦਾ ਮਤਲਬ ਇਹ ਨਹੀਂਗਾ ਵੀ ਅੱਜ ਤੁਸੀਂ ਕਲਾਸ ਲਈ ਆ ਤੇ ਕੱਲ ਤੁਸੀਂ ਜਿਹੜੇ ਆ ਉਹ ਚਾਰ ਚਾਰ ਪੰਜ ਪੰਜ ਡਾਲਰ ਦੇ ਪਰ ਮਾਈਲ ਦੇ ਲੋਡ ਜਿਹੜੇ ਆ ਉਹ ਤੁਹਾਨੂੰ ਆਉਣੇ ਸ਼ੁਰੂ ਹੋ ਜਾਣੇ ਆ।
ਜੀ ਬਿਲਕੁਲ
ਉਹ ਜਿਹੜੀ ਚੀਜ਼ ਆ ਉਹ ਤਜਰਬੇ ਦੇ ਨਾਲ ਹੀ ਆਉਣੀ।
ਜੀ। ਆਪਣੇ ਅਗਲੇ ਕਾਲਰਸ ਉਹਨਾਂ ਵੱਲ ਜਿਹੜਾ ਉਹ ਵੱਧਦੇ ਆ, ਕਾਫੀ ਆਪਣੇ ਕਾਲਰਸ ਦਾ ਵੇਟ ਕਰ ਰਹੇ ਆ। ਅਮਰੀਕ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਸਾਰੇ ਜਿਹੜੇ ਫੈਡਰਲ ਕ੍ਰਾਈਮਸ ਨੂੰ ਲੈ ਕੇ ਆ, ਕੱਲ ਇੱਕ ਨਵਾਂ ਕਾਨੂੰਨ ਪਾਸ ਹੋਇਆ ਆ, ਲੇਕਨ ਰਾਈਲੀ ਐਕਟ। ਉਹਦੇ ਵਿੱਚ ਛੋਟੇ ਤੋਂ ਛੋਟਾ ਜਿਹੜਾ ਤੁਹਾਡਾ ਚਾਰਜ ਵੀ ਹੋਏ ਹੋਵੋ, ਇਹ ਵੀ ਨਹੀਂ ਵੀ ਚਾਰਜ ਦੇ ਵਿੱਚ ਤੁਸੀਂ ਕਨਵਿਕਟ ਹੋਏ ਹੋਵੋ, ਤੁਹਾਡੇ ਉੱਤੇ ਸ਼ਾਪ ਲਿਫਟਿੰਗ ਤੋਂ ਲੈ ਕੇ ਤੇ ਕਿਸੇ ਤਰੀਕੇ ਦਾ ਕੋਈ ਵੀ ਚਾਰਜ ਵੀ ਲੱਗਾ ਆ ਤੇ ਚਾਹੇ ਵੱਡੇ ਤੋਂ ਵੱਡਾ ਕੰਮ ਵੀ ਕੀਤਾ ਆ। ਖਾਸ ਕਰਕੇ ਹੁਣ ਆਪਾਂ ਨੂੰ ਪਤਾ ਵੀ ਆਪਣੀ Trucking ਕਮਿਊਨਿਟੀ ਦੇ ਵਿੱਚ ਬਹੁਤ ਸਾਰੇ ਉਹ ਲੋਕ ਆ ਜਿਹੜੇ ਜਿਨ੍ਹਾਂ ਨੇ ਅਸਾਈਲਮ ਦੇ ਲਈ ਅਪਲਾਈ ਕੀਤਾ ਹੋਇਆ, ਵਰਕ ਪਰਮਿਟ ਦੇ ਉੱਤੇ ਆ, ਬਾਕੀ ਵੀ ਹੈਗੇ ਨੇ, ਪਰ ਆਪਣੀ ਬਹੁਤ ਸਾਰੀ ਜਿਹੜੀ ਕਮਿਊਨਿਟੀ ਮੈਜੋਰਟੀ 'ਚ ਉੱਦਾਂ ਦੀ ਆ।
ਮੈਜੋਰਿਟੀ ਚ।
ਭਾਈ ਇਹ ਵਕਤ ਨਹੀਂ ਆ। ਇਹ ਹੁਣ ਡਰੱਗ ਐਂਡ ਅਲਕੋਹਲ ਟੈਸਟਿੰਗ ਵਾਲਾ ਵੀ ਜਿਹੜਾ ਰਮਨ ਜੀ ਨਾਲ ਹੀ ਆ, ਮੈਰੂਆਨਾ ਟਾਈਟਲ ਵਨ, ਸਕੇਜੂਲ ਵਨ ਸੌਰੀ, ਜਿਹੜਾ ਉਹ ਨਸ਼ਾ ਆ, ਉਹਦੇ ਵਿੱਚ ਜੇ ਤੁਸੀਂ ਫੜ ਹੁੰਦੇ ਆ, ਉਹ ਤਾਂ ਹੁਣ ਫੈਡਰਲ ਦੇ ਹਿਸਾਬ ਦੇ ਨਾਲ ਤਾਂ ਤੁਸੀਂ ਟੰਗ ਹੋ ਜਾਣਾ ਆ। ਉਹ ਹਿਸਾਬ ਦੇ ਨਾਲ ਇਹ ਤਾਂ ਅੱਗੇ ਮੂੰਹ ਨੂੰ ਖੂਨ ਲਾ ਕੇ ਭੱਜੇ ਫਿਰਦੇ ਆ ਵੀ ਅਸੀਂ ਬੰਦੇ ਤਾਂ ਫੜੀਏ ਕਿਸੇ ਤਰੀਕੇ ਦੇ ਨਾਲ, ਚੱਕ ਚੱਕ ਕੇ ਜਿਹੜੇ ਆ ਉਹ ਕਰਨੇ ਆ। ਉਹ ਗੁਆਂਟਾਨਾਮੋ ਬੇ ਤਿਆਰ ਕਰੀ ਜਾਂਦੇ ਆ, ਕੰਸਨਟ੍ਰੇਸ਼ਨ ਕੈਂਪ ਬਣਾਉਣ ਨੂੰ ਫਿਰਦੇ ਆ। ਤੇ ਆਪਣੇ ਭਾਈ ਬੰਦੇ ਸੁਧਰ ਜਾਓ। ਓਪੀਆਇਡ ਦਾ ਹੋ ਗਿਆ, ਅਫੀਮ ਦਾ ਹੋ ਗਿਆ, ਹੋਰ ਚੀਜ਼ਾਂ ਦਾ ਹੋ ਗਿਆ, ਫੈਂਟਨਲ ਦਾ ਹੋ ਗਿਆ, ਇਹ ਨਸ਼ਿਆਂ ਵਾਲੀਆਂ ਚੀਜ਼ਾਂ ਤੋਂ ਬਚ ਕੇ, ਬਾਕੀ ਜਿਹੜੀ ਇਹ ਲੌਗ ਬੁੱਕ ਦੀ ਹੇਰਾਫੇਰੀ ਤੋਂ ਜਿਹੜਾ ਉਹ ਬਚ ਕੇ, ਸਹੀ ਤਰੀਕੇ ਦੇ ਨਾਲ ਕਰਕੇ ਆਹ ਲੜਾਈ ਝਗੜੇ ਵਾਲੇ ਕੰਮ ਨਾ ਹੁਣ ਬੰਦ ਕਰਨੇ ਪੈਣੇ ਆ। ਥੋੜੇ ਸਿੱਧੇ ਹੋ ਕੇ ਜਿਹੜਾ ਉਹ ਚੱਲੋ, ਲਾਅ ਦੇ ਹਿਸਾਬ ਦੇ ਨਾਲ ਚੱਲੋ।
ਆ ਜਿਹੜਾ ਲੇਕਨ ਰਾਈਲੀ ਐਕਟ ਆ, ਕਈ ਵਾਰੀ ਬੰਦੇ ਨੂੰ ਲੱਗਦਾ ਵੀ ਯਾਰ ਇਹਦੇ ਨਾਲ ਆਪਾਂ ਨੂੰ ਕੀ ਫਰਕ ਪੈਣਾ, ਇਹ ਬਾਅਦ ਦੇ ਵਿੱਚ ਇਹਦਾ ਪਤਾ ਲੱਗਣਾ ਆ ਵੀ ਭਾਈ ਇਹਨਾਂ ਨੇ ਟੰਗਣੇ ਬਹੁਤ ਆ ਇਸ ਦੀ ਜਿਹੜੀ ਉਹ ਆੜ ਦੇ ਵਿੱਚ। ਸੋ ਜਿਹੜਾ ਹਿਸਾਬ ਦੇ ਨਾਲ ਤੇ ਅ, ਅ, ਜਿਹੜਾ ਕਹਿ ਲਓ ਵੀ ਠੀਕ ਢੰਗ ਦੇ ਨਾਲ ਜਿਹੜਾ ਉਹ ਚੱਲਣਾ ਸ਼ੁਰੂ ਕਰੋ ਜੀ।
ਰਾਜਕਰਨ ਇੱਕ
ਇਹਦੇ 'ਚ ਨਾ ਦੋ ਚੀਜ਼ਾਂ ਮੈਂ ਐਡ ਕਰਨੀਆਂ। ਰਮਨ ਜੀ ਹੁਣੀ ਅੱਜ ਮੈਨੂੰ ਭੇਜੀ ਸੀ ਇੱਕ ਵੀਡੀਓ ਅ ਸਕੂਲ ਦੀ, ਕੋਈ ਹਰਿਆਣੇ ਦਾ ਨੌਜਵਾਨ ਆ ਵੀ ਜੀ ਸਾਡਾ ਸਕੂਲ ਆ ਇੱਥੇ ਯੂਟਾ 'ਚ ਆ ਜਾਓ, ਅਸੀਂ ਦੋ ਵੀਕਾਂ 'ਚ ਲਾਇਸੈਂਸ ਦੇਣੇ।
ਵੀਹ ਦਿਨਾਂ 'ਚ।
ਹੁਣ ਦੱਸੋ ਵੀ ਦੋ ਵੀਕਾਂ ਦੇ ਵਿੱਚ ਤਾਂ ਬੰਦੇ ਨੂੰ ਕਾਰ ਨਹੀਂ ਆਉਂਦੀ ਹੈਗੀ ਹਨਾ, ਤੇ ਨਾਲੇ ਤੁਸੀਂ ਫਿਰ ਆਪ ਮਾਰਨਾ, ਨਾਲੇ ਹੋਰ ਕਿਸੇ ਨੂੰ ਮਾਰਨਾ ਆ।
ਭਾਜੀ ਭਾਜੀ ਤੁਸੀਂ ਸਹੀ ਭਾਜੀ ਤੁਸੀਂ ਸਹੀ ਤਰ੍ਹਾਂ ਵੀਡੀਓ ਪੂਰੀ ਸੁਣੀ ਨਹੀਂ।
ਅੱਛਾ, ਉਹ ਕਹਿੰਦੇ ਸੀ ਵੀ ਕੰਮ ਵੀ ਕੰਮ ਵੀ ਕਰ ਸਕਦੇ ਕੁਛ ਇਦਾਂ ਦਾ, ਮੈਂ ਸ਼ਾਰਟ
ਉਹ ਪ੍ਰਮੋਸ਼ਨ ਕਰਦਾ ਸੀ।
ਨਹੀਂ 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 ਉਹਦੇ 'ਚ ਲਿਖਿਆ ਸੀ ਤੁਹਾਨੂੰ ਟਰੱਕ ਦੇ ਵਿੱਚ ਬੈਠਣ ਦੀ ਵੀ ਲੋੜ ਨਹੀਂ।
ਵਿੱਚ।
ਦੇਖ ਲਓ।
ਹਾਂਜੀ ਦੱਸੋ।
ਤੇ ਫਿਰ ਜਿਹੜਾ ਟਰੱਕ ਨੇ ਬੈਠੂ ਤੇ ਲੋਕਾਂ ਦੇ ਹੱਡਾਂ 'ਚ ਹੀ ਬੈਠੂ।
ਤੁਸੀਂ ਇਹ ਸੋਚੋ ਵੀ ਉਹਦੇ ਵਿੱਚ ਇਹ ਇਹ ਕਹਿ ਰਿਹਾ ਕਿ ਤੁਹਾਨੂੰ ਟਰੱਕ ਦੇ ਵਿੱਚ ਵੀ ਬੈਠਣ ਦੀ ਲੋੜ ਨਹੀਂ ਹੈਗੀ, ਲਾਇਸੈਂਸ ਮਿਲ ਜਾਊਗਾ।
ਅਸੀਂ ਏਅਰਪੋਰਟ ਤੋਂ ਚੱਕ ਲਾਂਗੇ, ਏਅਰਪੋਰਟ ਤੇ ਛੱਡਾਂਗੇ, ਰੋਟੀ ਪਾਣੀ ਵੀ ਦੇਵਾਂਗੇ। ਤੇ ਦੂਸਰੀ ਅੱਜ ਹਾਂਜੀ ਤੇ ਦੂਸ
ਇੱਕ ਹੋਰ ਇੱਕ ਹੋਰ ਚੀਜ਼ ਜਿਹੜੀ ਮੈਂ ਐਡ ਕਰਦੇ ਆ, ਜਿਹੜੀ ਇਸ ਵੇਲੇ ਕਾਫੀ ਜਿਹੜੀ ਇੰਟੈਂਸ ਹੁੰਦੀ ਜਾ ਰਹੀ ਆ, ਰਾਜਕਿਰਨ, ਸੱਠ ਡੇਜ਼ ਹੋ ਚੱਲੇ ਆ ਨਵੰਬਰ ਅਠਾਰਾਂ ਤੋਂ ਬਾਅਦ, ਜਿਹੜੇ ਅੱਜ ਜਨਵਰੀ ਅਠਾਰਾਂ ਨੂੰ ਸੱਠ ਡੇਜ਼ ਹੋ ਗਏ, ਜਿਹੜਾ ਕਿ ਨਵੰਬਰ ਅਠਾਰਾਂ ਨੂੰ ਸੀਗਾ ਕਿ ਜਿਹੜੇ ਜਿਹੜੇ ਲਾਇਸੈਂਸ ਸੈਪ ਦੇ ਅੰਡਰ ਹੈਗੇ ਆ ਇੱਕ ਲੱਖ ਅਠੱਤਰ ਹਜ਼ਾਰ ਦੇ ਕਰੀਬ, ਉਹਨਾਂ ਦੇ ਜਿਹੜੇ ਲਾਇਸੈਂਸ ਹੈਗੇ ਆ ਉਹ ਸਸਪੈਂਡਡ ਹੋ ਚੁੱਕੇ ਆ ਜਾਂ ਹੋ ਗਏ ਆ।
ਠੀਕ ਆ।
ਸੋ ਇੱਕ ਤਾਂ ਉਹ ਅਪਡੇਟ ਹੈਗਾ, ਜੇ ਤੁਸੀਂ ਉਸ ਚੱਕਰ 'ਚ ਹੈਗੇ ਆ ਤਾਂ ਪਲੀਜ਼ ਆਪਣਾ ਲਾਇਸੈਂਸ ਜ਼ਰੂਰ ਚੈੱਕ ਕਰ ਲਓ। ਸਾਰੀਆਂ Trucking ਕੰਪਨੀਆਂ ਨੂੰ ਹਦਾਇਤ ਹੈਗੀ ਆ ਕਿ ਆਪਣੇ ਸਾਰੇ ਡਰਾਈਵਰਸ ਜਿਹੜੇ ਉਹਨਾਂ ਦੇ ਲਾਇਸੈਂਸ ਜਿਹੜੇ ਆ ਜ਼ਰੂਰ ਚੈੱਕ ਕਰੋ। ਇਸ ਵੇਲੇ ਇਹ ਸਿਸਟਮ ਚੱਲ ਰਿਹਾ ਹੈਗਾ ਕਿ ਜਦੋਂ ਕੋਈ ਵੀ ਡਰਾਈਵਰ ਪੋਜ਼ਿਟਿਵ ਆਉਂਦਾ ਹੈਗਾ, ਪਹਿਲਾਂ ਤਾਂ ਮੈਂ ਇਹ ਕਹਿ ਦਿਆਂ ਕਿ ਪੋਜ਼ਿਟਿਵ ਆਉਣ ਦੇ ਲਈ ਜਿਹੜਾ ਸਾਰਿਆਂ ਨਾਲੋਂ ਇਸ ਵੇਲੇ ਇੰਪੋਰਟੈਂਟ ਰੀਜ਼ਨ ਚੱਲ ਰਿਹਾ ਹੈਗਾ ਉਹ ਇੰਡੀਆ ਦੀਆਂ ਦਵਾਈਆਂ ਖਾਣ ਦਾ ਹੈਗਾ।
ਅੱਛਾ, ਉਹ ਡਰੱਗ
ਕੋਈ ਵੀ ਇੰਡੀਆ ਦੀ ਆਯੁਰਵੈਦਿਕ ਦਵਾਈ, ਕੋਈ ਦੂਜੀ ਤੀਜੀ ਕੋਈ ਦਵਾਈ ਤੁਸੀਂ ਖਾਂਦੇ ਹੈਗੇ ਆ, ਉਹਦੇ ਵਿੱਚ ਬਹੁਤ ਪੋਜ਼ਿਟਿਵ ਆ ਰਹੇ ਹੈਗੇ।
ਓਪੀਏਡ ਪੋਜ਼ਿਟਿਵ ਆ ਰਿਹਾ ਆ ਜ਼ਿਆਦਾ?
ਪਹਿਲੀ ਹਾਂਜੀ
ਓਪੀਏਡ ਪੋਜ਼ਿਟਿਵ ਆ ਰਿਹਾ, ਫੀਮ ਪੋਜ਼ਿਟਿਵ ਆ ਰਹੀ ਹੈ ਜਾਂ ਕੁਝ ਹੋਰ ਪੋਜ਼ਿਟਿਵ ਆ ਰਿਹਾ?
ਹਾਂਜੀ ਓਪੀਏਡ ਪੋਜ਼ਿਟਿਵ, ਕਈ ਮੈਰਵਾਨਾ ਪੋਜ਼ਿਟਿਵ, ਓਪੀਏਡ ਪੋਜ਼ਿਟਿਵ, ਕਈ ਚੀਜ਼ਾਂ ਆ ਰਹੀਆਂ ਹੈਗੀਆਂ। ਸੋ ਇਹ ਪਹਿਲਾ ਅਲਰਟ,
ਤੋ ਭਸਮਾਂ ਦੇ ਭਸਮਾਂ ਦੇ ਨਾਂ ਤੇ ਤੁਹਾਨੂੰ ਡਰੱਗ ਵੇਚੀ ਜਾਂਦੇ ਉੱਥੇ ਜਦੋਂ ਬਚ ਕੇ ਜਿਹੜਾ।
ਸੋ ਇਹ ਪਹਿਲਾ ਅਲਰਟ ਹੈਗਾ ਕਿ ਤੁਸੀਂ ਇੰਡੀਆ ਦੀ ਮੈਡੀਕੇਸ਼ਨ ਜੇ ਖਾਂਦੇ ਹੈਗੇ ਆ, ਪੇਨ ਕਿਲਰ ਖਾਂਦੇ ਹੈਗੇ ਆ, ਕੋਈ ਆਯੁਰਵੈਦਿਕ ਦਵਾਈ ਖਾਂਦੇ ਹੈਗੇ ਆ, ਸੋ ਉਹਦੇ ਵਿੱਚ ਇਹ ਚੀਜ਼ਾਂ ਮੌਜੂਦ ਨੇ ਔਰ ਤੁਹਾਡਾ ਡਰੱਗ ਟੈਸਟ ਪੋਜ਼ਿਟਿਵ ਆ ਸਕਦਾ। ਜਦੋਂ ਤੁਹਾਡਾ ਡਰੱਗ ਟੈਸਟ ਪੋਜ਼ਿਟਿਵ ਆ ਜਾਂਦਾ ਆ, ਤੁਸੀਂ ਸੈਪ ਦੇ ਕੋਲ ਜਾਂਦੇ ਆ, ਉਹਦਾ ਪ੍ਰੋਸੈਸ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ। ਸੈਪ ਦੇ ਕੋਲ ਜਾਣ ਤੋਂ ਬਾਅਦ ਤੁਹਾਨੂੰ ਜਿਹੜਾ ਆ ਸੈਪ ਇੱਕ ਸਰਟੀਫਿਕੇਟ ਦਿੰਦਾ ਕਿ ਤੁਸੀਂ ਰਿਟਰਨ ਟੂ ਡਿਊਟੀ ਰੈਡੀ ਹੈਗੇ ਆ, ਤੁਸੀਂ ਵਾਪਸ ਕੰਮ ਤੇ ਜਾ ਸਕਦੇ ਆ। ਤੁਸੀਂ ਜੇ ਪੋਜ਼ਿਟਿਵ ਆ ਗਿਆ ਤਾਂ ਮਤਲਬ ਇਹ ਨਹੀਂ ਵੀ ਜਿੰਨਾ ਚਿਰ ਤੁਹਾਡਾ ਨਿਕਲ ਕਲੀਅਰ ਨਹੀਂ ਹੁੰਦਾ ਤੁਸੀਂ ਕੰਮ ਨਹੀਂ ਕਰ ਸਕਦੇ।
ਜਿਹੜਾ ਸੈਪ ਹੈਗਾ, ਉਹ ਤੁਹਾਨੂੰ ਵਿਦ ਇਨ ਵਨ ਡੇ, ਤੁਸੀਂ ਸਟੱਡੀ ਪੂਰੀ ਕਰ ਲਓ ਚਾਰ ਘੰਟੇ ਦੀ ਆਨਲਾਈਨ, ਉਹ ਤੁਹਾਨੂੰ ਵਿਦ ਇਨ ਵਨ ਡੇ ਰਿਲੀਜ਼ ਕਰ ਦਿੰਦਾ ਰਿਟਰਨ ਟੂ ਡਿਊਟੀ। ਜਿੱਦਾਂ ਹੀ ਤੁਸੀਂ ਰਿਟਰਨ ਟੂ ਡਿਊਟੀ ਰਿਲੀਜ਼ ਹੋ ਜਾਂਦੇ ਆ, ਤੁਸੀਂ ਉਸ ਵੇਲੇ ਜਿਹੜੀ Trucking ਕੰਪਨੀ ਤੁਹਾਨੂੰ ਹਾਇਰ ਕਰਨਾ ਚਾਹੁੰਦੀ ਆ, ਉਹ ਤੁਹਾਡਾ ਰਿਟਰਨ ਟੂ ਡਿਊਟੀ ਟੈਸਟ ਕਰਾਉਂਦੀ ਆ ਸਲੈਸ਼ ਪ੍ਰੀ ਇੰਪਲੋਇਮੈਂਟ। ਉਹ ਰਿਟਰਨ ਟੂ ਡਿਊਟੀ ਮੰਨਿਆ ਜਾਂਦਾ। ਉਹ ਰਿਟਰਨ ਟੂ ਡਿਊਟੀ ਜੇ ਤੁਹਾਡਾ ਨੈਗੇਟਿਵ ਆਉਂਦਾ ਆ ਤੇ ਉਸ ਕੰਪਨੀ ਦਾ ਫਰਜ਼ ਬਣਦਾ ਜਾਂ ਉਸ ਕੰਪਨੀ ਦਾ ਟੀਪੀਏ, ਜਿਸ ਜੇ ਜਿੱਥੋਂ ਉਹ ਕੰਪਨੀ ਆਪਣਾ ਡਰੱਗ ਟੈਸਟ ਪ੍ਰੋਗਰਾਮ ਕਰਵਾਉਂਦੀ ਆ, ਰੈਂਡਮ ਪ੍ਰੋਗਰਾਮ ਕਰਵਾਉਂਦੀ ਆ, ਉਸ ਕੰਪਨੀ ਦਾ ਜਾਂ ਇਸ Trucking ਕੰਪਨੀ ਦਾ ਉਦੋਂ ਰਿਕੁਆਇਰਡ ਹੈਗਾ ਕਿ they go to clearing house ਤੇ ਉਸ ਡਰਾਈਵਰ ਦੇ ਅਕਾਊਂਟ ਦੇ ਵਿੱਚ ਜਾ ਕੇ ਉਹ ਉਹਦਾ return to duty drug test ਜਿਹੜਾ ਉਹ ਪੋਸਟ ਕਰਨ ਉੱਥੇ। ਉਹਦੇ ਨਾਲ ਡਰਾਈਵਰ ਦਾ ਕਲੀਅਰਿੰਗ ਹਾਊਸ ਦੇ ਵਿੱਚ ਰਿਟਰਨ ਟੂ ਡਿਊਟੀ ਪ੍ਰੋਸੈਸ ਜਿਹੜਾ ਸਟਾਰਟ ਹੋ ਜਾਂਦਾ। ਉਸ ਤੋਂ ਬਾਅਦ ਉਹ ਡਰਾਈਵਰ ਉਸ ਕੰਪਨੀ ਦੇ ਵਿੱਚ ਹਾਇਰ ਹੋ ਜਾਂਦਾ ਔਰ ਹਾਇਰ ਹੋਣ ਤੋਂ ਬਾਅਦ ਉਹ ਜਿੰਨੇ ਵੀ ਉਹਨੂੰ ਸੈਪ ਨੇ ਪ੍ਰਿਸਕ੍ਰਾਈਬ ਕੀਤੇ ਆ ਫਾਲੋ ਅਪ ਡਰੱਗ ਟੈਸਟ, ਉਹ ਉਹਨੂੰ ਪੂਰੇ ਕਰਨੇ ਪੈਂਦੇ ਆ। ਉਹ ਸਾਰੇ, ਚਾਹੇ ਉਹ ਪੰਜ ਹੋਣ, ਦਸ ਹੋਣ, ਵੀਹ ਹੋਣ, ਛੇ ਮਹੀਨੇ ਚ ਹੋਣ, ਸਾਲ ਚ ਹੋਣ, ਦੋ ਸਾਲ ਚ ਹੋਣ, ਤਿੰਨ ਸਾਲ ਚ ਹੋਣ, ਪੰਜ ਸਾਲ ਚ ਹੋਣ, ਉਹ ਸਾਰੇ ਕੰਪਲੀਟ ਕਰਨ ਤੋਂ ਬਾਅਦ ਜਿਹੜਾ last follow up drug test ਆ, ਇਹ ਸਾਰੇ ਡਰੱਗ ਟੈਸਟ ਜਿਹੜੇ ਤੁਹਾਡੇ ਨੈਗੇਟਿਵ ਹੋਣੇ ਚਾਹੀਦੇ ਆ। ਸੋ ਜਿਹੜਾ last follow up drug test ਆ, ਉਹ ਜਿਹੜੀ ਕੰਪਨੀ 'ਚ ਤੁਸੀਂ ਉਸ ਵੇਲੇ ਕੰਮ ਕਰਦੇ ਆ ਫਾਲੋ ਅਪ ਲਾਸਟ ਦੇ ਵੇਲੇ, ਉਸ ਕੰਪਨੀ ਦਾ ਜਾਂ ਉਸ ਕੰਪਨੀ ਦੇ ਟੀਪੀਏ ਦਾ ਫਰਜ਼ ਬਣਦਾ ਉਹ ਕਲੀਅਰਿੰਗ ਹਾਊਸ 'ਚ ਜਾ ਕੇ ਤੁਹਾਡਾ ਲਾਸਟ ਫਾਲੋ ਅਪ ਰਜਿਸਟਰ ਕਰਨ ਦਾ। ਜਦੋਂ ਲਾਸਟ ਫਾਲੋ ਅਪ ਰਜਿਸਟਰ ਕਰਨਗੇ, ਉਦੋਂ ਹੀ ਤੁਹਾਡੀ ਜਿਹੜੀ ਆ ਵਾਇਲੇਸ਼ਨ ਜਿਹੜੀ ਆ ਉਹ ਕਲੀਅਰ ਹੋਊਗੀ। ਤੁਸੀਂ ਜਦੋਂ ਮੰਨ ਲਓ ਕਿ ਰਿਟਰਨ ਟੂ ਡਿਊਟੀ ਕਰਕੇ ਕੰਪਨੀ A ਦੇ ਵਿੱਚ ਤੁਸੀਂ ਕੰਮ ਸ਼ੁਰੂ ਕਰ ਲਿਆ, ਕੰਪਨੀ A ਦੇ ਵਿੱਚ ਤੁਹਾਡੇ ਦੋ ਫਾਲੋ ਅਪ ਟੈਸਟ ਹੋ ਗਏ ਮੰਨ ਲਓ ਚਾਰ ਮਹੀਨਿਆਂ ਦੇ ਵਿੱਚ, ਤੁਸੀਂ ਉਹ ਕੰਪਨੀ ਛੱਡਤੀ, ਠੀਕ ਆ। ਤੁਸੀਂ ਜਦੋਂ ਉਹ ਕੰਪਨੀ ਛੱਡਤੀ, ਉਦੋਂ ਉਹ ਕੰਪਨੀ ਛੱਡਣ ਤੋਂ ਬਾਅਦ ਜੇ ਤੁਹਾਨੂੰ ਮਹੀਨਾ ਦੋ ਮਹੀਨੇ ਕੰਮ ਨਹੀਂ ਕਰਦੇ ਤੁਸੀਂ, ਤੁਹਾਡੇ ਫਾਲੋ ਅਪ ਡਰੱਗ ਟੈਸਟ ਜਿਹੜੇ ਆ ਉਹ ਪੌਜ਼ ਹੋ ਜਾਣਗੇ। ਉਹ ਤੁਸੀਂ ਆਪਦੇ ਆਪ ਦੁਬਾਰਾ ਜਾ ਕੇ ਨਹੀਂ ਕਰਾ ਸਕਦੇ, ਉਹ ਪੌਜ਼ ਹੋ ਜਾਣਗੇ। ਪੌਜ਼ ਹੋਣ ਤੋਂ ਬਾਅਦ ਜਦੋਂ ਤੁਸੀਂ ਦੁਬਾਰਾ ਕਿਸੇ Trucking ਕੰਪਨੀ 'ਚ ਕੰਮ ਸ਼ੁਰੂ ਕਰੋਗੇ, ਉੱਥੋਂ ਫਿਰ ਤੁਹਾਡੇ ਫਾਲੋ ਅਪ ਦੁਬਾਰਾ ਸ਼ੁਰੂ ਹੋਣਗੇ। ਸੋ ਇਹ ਜਿਹੜਾ ਪ੍ਰੋਸੈਸ ਹੈਗਾ, ਇਸ ਪ੍ਰੋਸੈਸ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਹੁਣ ਪ੍ਰੋਬਲਮ ਕੀ ਆ ਰਹੀ ਆ ਕਿ ਜਿਨ੍ਹਾਂ ਲੋਕਾਂ ਦੇ ਸੈਪ ਦੇ ਥਰੂ ਜਿਨ੍ਹਾਂ ਦੇ ਗਏ ਆ, ਜਿਨ੍ਹਾਂ ਦੇ ਪੋਜ਼ਿਟਿਵ ਆਏ ਆ, ਉਹਨਾਂ ਨੇ ਆਪਣਾ ਸੈਪ ਦੇ ਥਰੂ ਪ੍ਰੋਗਰਾਮ ਵੀ ਕਰ ਲਿਆ, ਆਰਟੀਡੀ ਕਰ ਲਿਆ, ਰਿਟਰਨ ਟੂ ਡਿਊਟੀ ਕਰ ਲਿਆ, ਲੇਕਿਨ ਉਸ ਕੰਪਨੀ ਨੇ ਜਾ ਕੇ ਕਦੀ ਵੀ ਉਹਦੇ ਵਿੱਚ ਅਪਡੇਟ ਨਹੀਂ ਕੀਤਾ ਉਹਨਾਂ ਨੇ ਪ੍ਰੋਫਾਈਲ ਦੇ ਵਿੱਚ, ਕਲੀਅਰਿੰਗ ਹਾਊਸ ਦੇ ਵਿੱਚ, ਕਿ ਇਹਨਾਂ ਨੇ ਆਰਟੀਡੀ ਪੂਰਾ ਕੀਤਾ ਜਾਂ ਇਹਨਾਂ ਨੇ ਫਾਲੋ ਪੂਰੇ ਕੀਤੇ ਆ। ਉਹਨਾਂ ਲੋਕਾਂ ਦੇ ਵੀ ਲਾਇਸੈਂਸ ਜਿਹੜੇ ਆ ਉਹ ਇਸ ਵੇਲੇ ਸਸਪੈਂਡ ਹੋ ਰਹੇ ਆ। ਸੋ ਇਹ ਮੇਕ ਸ਼ੋਰ ਕਰੋ ਕਿ ਜੇ ਤੁਸੀਂ ਸੈਪ ਦੇ ਅੰਡਰ ਹੈਗੇ ਆ, ਜੇ ਤੁਸੀਂ ਸੈਪ ਡਰਾਈਵਰ ਹੈਗੇ ਆ, ਤੁਹਾਡੇ ਫਾਲੋ ਅਪ ਚੱਲ ਰਹੇ ਆ, ਤੁਹਾਡੀ ਕੰਪਨੀ ਜਿਹੜੀ ਆ ਉਹ ਤੁਹਾਡੇ ਕਲੀਅਰਿੰਗ ਹਾਊਸ ਦੇ ਵਿੱਚ ਜਾ ਕੇ ਉਹ ਜਿਹੜੀ ਆ ਰਿਪੋਰਟ ਸਬਮਿਟ ਕਰ ਰਹੀ ਆ। ਫਸਟ ਆਰਟੀਡੀ ਸਬਮਿਟ ਕਰਨਾ ਪੈਂਦਾ, ਫਿਰ ਲਾਸਟ ਫਾਲੋ ਅਪ ਸਬਮਿਟ ਕਰਨਾ ਪੈਂਦਾ, ਉਸ ਤੋਂ ਬਾਅਦ ਜਾ ਕੇ ਤੁਹਾਡੀ ਵਾਇਲੇਸ਼ਨ ਕਲੀਅਰ ਹੁੰਦੀ ਆ। ਅਦਰਵਾਈਜ਼ ਤੁਹਾਡਾ ਜਿਹੜਾ ਲਾਇਸੈਂਸ ਆ, ਉਹ ਸਸਪੈਂਡ ਹੋ ਸਕਦਾ। ਔਰ ਕਈ ਜਣਿਆਂ ਦੇ ਪਿਛਲੇ ਵੀਕ ਦੇ ਵਿੱਚ ਲਾਇਸੈਂਸ ਸਸਪੈਂਡ ਹੋਏ, ਜਿਨ੍ਹਾਂ ਦੀ ਮੈਨੂੰ ਕਾਲ ਆਈ ਆ ਕਿ ਅਸੀਂ ਡੀਐਮਵੀ ਚ ਲਾਇਸੈਂਸ ਕਲੀਅਰ ਆਪਣਾ ਰੀਨਿਊ ਕਰਾਉਣ ਗਏ ਸੀ ਤੇ ਉਹਨਾਂ ਨੇ ਸਾਨੂੰ ਕਿਉਂ ਕਹਿਤਾ ਵੀ ਜਾ ਕੇ drug and alcohol clearing house ਦੇ ਵਿੱਚ ਪਹਿਲਾਂ ਦੇਖੋ ਜਾ ਕੇ।